ਲਓ ਜੀ, ਲੈ ਕੇ ਆ ਗਏ ਆਪਾਂ ਤੁਹਾਡੇ ਵਾਸਤੇ ਤੀਆਂ ਦੇ ਮੇਲੇ ਦਾ ਧਮਾਕਾ। ਸੋ ਵੀਡੀਓ ਦੇਖੋ, ਬਹੁਤ ਸੋਹਣੀ ਵੀਡੀਓ ਬਣੀ ਆ। ਸੂਟ ਲੈ ਕੇ ਆਨੇ ਆਪਾਂ ਹਜ਼ਾਰ ਰੁਪਏ ਚ ਹੈਂਡ ਵਰਕ ਵਾਲੇ ਸੂਟ, ਜਿਨ੍ਹਾਂ ਦੀ ਕੀਮਤ ਮਾਰਕੀਟ 'ਚ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਹੈ, ਪਰ ਤੁਹਾਨੂੰ ਮਿਲਣ ਜਾ ਰਹੇ ਆ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਜਾਮ ਕਾਟਨ ਦੇ ਸੂਟ, ਮਸਲੀਨ ਦੇ ਸੂਟ। ਸੋ ਹੁਣੇ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਲਓ ਜੀ, ਬਾਬਾ ਜੀ ਦਾ ਓਟ ਆਸਰਾ ਲੈ ਕੇ ਕਰਦੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਆਪਾਂ।
ਲੋ ਜੀ, ਅੱਜ ਦਾ ਪਹਿਲਾ ਆਰਟੀਕਲ ਚੈੱਕ ਕਰੋ ਜੀ, ਜਾਮ ਕਾਟਨ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਹੈ, ਪਿਓਰ ਜਾਮ ਕਾਟਨ ਹੈ। ਜਾਮ ਕਾਟਨ ਕਹਿ ਰਹੇ ਆ ਤਾਂ ਜਾਮ ਕਾਟਨ ਹੀ ਹੋਏਗੀ। ਆ ਲਓ, ਆ ਤੁਹਾਡੇ ਫਾਇਦੇ ਵਾਸਤੇ ਵੀਡੀਓ ਬਣਾਈ ਆ। ਬਸ ਹੁਣ ਤੁਸੀਂ ਵੀਡੀਓ ਨੂੰ ਪੂਰਾ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਤੁਹਾਡੇ ਨਾਲ ਨਾਲ ਤੁਹਾਡੇ ਜਾਣਕਾਰਾਂ ਦਾ, ਰਿਸ਼ਤੇਦਾਰਾਂ ਦਾ, ਦੋਸਤਾਂ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਆਪਾਂ ਹੁਣ ਤੁਹਾਨੂੰ ਜਿਹੜੇ ਵੀ ਸੂਟ ਦਿਖਾਣ ਜਾ ਰਹੇ ਹਾਂ, ਕੋਈ ਵੀ ਸੂਟ ਤੁਹਾਨੂੰ ਜਿਹੜਾ ਕਾਟਨ ਦਾ ਅਤੇ ਮਸਲੀਨ ਦਾ ਹੋਊਗਾ, ਜਾਰਜੱਟ ਨੂੰ ਛੱਡ ਕੇ, ਉਹ ਸਾਰੇ ਸੂਟ ਇੱਕ ਹਜ਼ਾਰ ਰੁਪਏ ਦੀ ਰੇਂਜ 'ਚ ਹੋਣਗੇ। ਪੰਦਰਾਂ ਸੌ, ਸੋਲਾਂ ਸੌ ਵਾਲੇ ਸੂਟ ਹੈ। ਹੁਣ ਆਪਾਂ ਸੇਲ ਲਗਾਉਣ ਜਾ ਰਹੇ ਹਾਂ, ਤੀਆਂ ਦੇ ਮੇਲਾ ਆ ਰਿਹਾ, ਉਹਦੇ ਵਾਸਤੇ ਆਪਣੀਆਂ ਭੈਣਾਂ ਵਾਸਤੇ ਸੇਲ ਲਾਉਣ ਜਾ ਰਹੇ ਹਾਂ। ਸਾਰੇ ਸੂਟ ਇੱਕੋ ਰੇਂਜ 'ਚ ਦੇਣੇ ਆ ਹਜ਼ਾਰ ਰੁਪਏ 'ਚ। ਸੂਟ ਦੀ ਕੀਮਤ ਕਿਸੇ ਦੀ ਪੰਦਰਾਂ ਸੌ ਆ, ਕਿਸੇ ਦੀ ਸੋਲਾਂ ਸੌ ਆ, ਕਿਸੇ ਦੀ ਅਠਾਰਾਂ ਸੌ ਆ। ਆ ਲਓ, ਕਰੋ ਦੁਪੱਟਾ ਚੈੱਕ। ਮੈਂ ਕਹਿੰਦਾ ਦਿਲ ਖੁਸ਼ ਹੋ ਜਾਣਾ ਤੁਹਾਡਾ ਵੀਡੀਓ ਦੇਖ ਕੇ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਲੋ ਜੀ, ਜਾਮ ਕਾਟਨ ਦੇ ਉੱਤੇ ਹੈਂਡ ਵਰਕ ਵੀ, ਸਤਾਰਾਂ ਸੌ, ਅਠਾਰਾਂ ਸੌ ਵਾਲੇ ਸੂਟ ਸਿਰਫ ਹਜ਼ਾਰ ਹਜ਼ਾਰ ਰੁਪਏ ਚ। ਕਰੋ ਚੈੱਕ। ਲਓ ਜੀ, ਦੇਖੋ ਡਿਜ਼ਾਈਨ ਇੱਕ ਤੋਂ ਇੱਕ। ਇਹ ਵੀ ਜਾਮ ਕਾਟਨ ਦੇ ਉੱਤੇ ਆ, ਕੰਟਰਾਸਟ ਦੁਪੱਟਾ ਹੈ ਜੀ ਨਾਲ। ਆ ਲਓ, ਤੁਸੀਂ ਦੁਪੱਟਾ ਵੀ ਦੇਖ ਸਕਦੇ ਹੋ। ਸਿਰਫ ਹਜ਼ਾਰ ਰੁਪਏ ਚ। ਚੱਕ ਤੇ ਫੱਟੇ Mavi Di Hatti ਵਾਲਿਆਂ ਨੇ। ਆ ਜਾਓ ਬਸ ਤੁਸੀਂ, ਟੈਂਪੂ ਚ ਆਉਣਾ ਜਿਹਨੇ ਟੈਂਪੂ ਚ ਆ ਜਾਓ, ਜਿਹਨੇ ਬੱਸਾਂ ਚ ਆਉਣਾ ਬੱਸਾਂ ਚ ਆ ਜਾਓ, ਐਕਟਿਵਾ ਤੇ ਆਉਣਾ ਐਕਟਿਵਾ ਤੇ ਆ ਜਾਓ, ਗੱਡੀ ਚ ਆਉਣਾ ਗੱਡੀ ਚ ਆਉਣਾ। ਜਲਦੀ ਤੋਂ ਜਲਦੀ ਬਸ ਤੁਸੀਂ Mavi Di Hatti kurali ਪਹੁੰਚ ਜਾਓ। ਐਡਰੈਸ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਮਿਲ ਜੂਗਾ ਜਾਂ ਐਂਡ 'ਚ ਮਿਲ ਜੂਗਾ। ਆ ਲਓ ਜੀ, ਦੇਖੋ ਹੈਂਡ ਵਰਕ ਹੈ, ਕੋਈ ਨਹੀਂ ਦੇ ਸਕਦਾ ਤੁਹਾਨੂੰ ਹਜ਼ਾਰ ਰੁਪਏ 'ਚ, ਸਾਡੀ ਗਾਰੰਟੀ ਹੈ, ਹਜ਼ਾਰ ਰੁਪਏ 'ਚ ਕੋਈ ਨਹੀਂ ਦੇ ਸਕਦਾ ਸੂਟ ਆਹ, ਪਰ ਆਪਾਂ ਦਵਾਂਗੇ। ਆਪਾਂ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ ਸਿਰਫ ਹਜ਼ਾਰ ਰੁਪਏ 'ਚ। ਲਓ ਜੀ, ਹੈਂਡ ਵਰਕ ਹੋਇਆ ਵਾ, ਹਜ਼ਾਰ ਰੁਪਏ 'ਚ ਤਾਂ ਇਹਦੀ ਸਿਰਫ ਕਢਾਈ ਉਹ ਹੋਊਗੀ। ਗਾਰੰਟੀ ਆਪਣੀ, ਤੁਹਾਡੇ ਨਾਲ ਵਾਅਦਾ ਕਰਦੇ ਆ, ਕੋਈ ਨਹੀਂ ਦੇ ਸਕਦਾ ਤੁਹਾਨੂੰ ਹੈਂਡ ਵਰਕ ਜਾਮ ਕਾਟਨ ਦੇ ਉੱਤੇ ਸਿਰਫ ਹਜ਼ਾਰ ਰੁਪਿਆ। ਦੇਖੋ, ਮੈਂ ਕਹਿੰਦਾ ਇੱਕ ਤੇ ਇੱਕ ਡਿਜ਼ਾਈਨ ਹੈ। ਲਓ ਜੀ, ਕਰੋ ਚੈੱਕ। ਜਿਹਨੇ ਹਾਲ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਇੱਕ ਕਲਰ ਆ ਗਿਆ ਇਹਦੇ ਵਿੱਚ, ਆ ਲਓ ਜੀ, ਇੱਕ ਕਲਰ ਆ ਗਿਆ। ਜਿਹਨੇ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਆਰਡਰ ਕਰ ਸਕਦਾ, ਪਰ ਕੋਰੀਅਰ ਚਾਰਜੇਸ ਐਕਸਟਰਾ ਰਹਿਣਗੇ, ਪੇਮੈਂਟ ਪਹਿਲਾਂ ਪਾਉਣੀ ਪਊਗੀ। ਲਓ ਜੀ, ਆਪਾਂ ਬਸ ਤੁਹਾਡਾ ਫਾਇਦਾ ਕਰਨਾ ਹੈ, ਤੁਸੀਂ ਬਸ ਜਲਦੀ ਤੋਂ ਜਲਦੀ Mavi Di Hatti ਤੇ ਪਹੁੰਚੋ ਜਾਂ ਆਨਲਾਈਨ ਆਰਡਰ ਕਰੋ।
ਵੀਡੀਓ ਨੂੰ ਪੂਰਾ ਦੇਖਣਾ ਤੇ ਸ਼ੇਅਰ ਕਰਨਾ ਵੱਧ ਤੋਂ ਵੱਧ, ਤਾਂ ਕਿ ਸਾਰਿਆਂ ਦਾ ਫਾਇਦਾ ਹੋ ਸਕੇ। ਲਓ ਜੀ, ਜਾਮ ਕਾਟਨ ਦੇ ਉੱਤੇ ਆ ਲਓ, ਦੁਪੱਟਾ ਦੇਖੋ ਇਹਦਾ ਕਿੰਨਾ ਘੈਂਟ ਹੈ, ਕੁਝ ਅਲੱਗ ਡਿਫਰੈਂਟ ਆਈਟਮ ਹੈ ਜੀ, ਸਿਰਫ ਹਜ਼ਾਰ ਰੁਪਏ ਚ। ਲਓ ਜੀ, ਕਰੋ ਚੈੱਕ, ਸਾਢੇ ਅਠਾਰਾਂ ਸੌ ਰੁਪਏ ਵਾਲਾ ਸੂਟ ਹੈ, ਤੁਹਾਨੂੰ ਹੁਣ ਕਿੰਨੇ ਦਾ ਦੇਣਾ? ਸਿਰਫ ਹਜ਼ਾਰ ਰੁਪਏ ਚ। ਇਹ ਸੇਲ ਕਿਹਨਾਂ ਕਰਕੇ ਲਾਈ ਹੈ? ਤੁਹਾਡੇ ਪਿਆਰ ਕਰਕੇ। ਤੁਸੀਂ ਸਾਨੂੰ ਸਪੋਰਟ ਕਰਦੇ ਆ, ਅਸੀਂ ਵੀ, ਸਾਡਾ ਵੀ ਫਰਜ਼ ਬਣਦਾ ਤੁਹਾਡਾ ਫਾਇਦਾ ਕਰੀਏ। ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ ਜੀ ਜਾਮ ਕਾਟਨ ਦੇ ਉੱਤੇ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਆ ਲਓ, ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੀ ਖਾਸੀਅਤ ਹੈਗੀ ਆ ਇਹਦੀ ਬਾਜੂ। ਆ ਲਓ, ਦੁਪੱਟਾ ਵੀ ਬੜਾ ਘੈਂਟ ਹੈ ਇਹਦਾ, ਤੁਸੀਂ ਦੇਖ ਸਕਦੇ ਹੋ, ਸਿਰਫ ਹਜ਼ਾਰ ਰੁਪਏ ਦੀ ਰੇਂਜ 'ਚ। ਆ ਲਓ, ਬਸ ਤੁਹਾਡਾ ਫਾਇਦਾ ਕਰਨਾ ਹੁਣ। ਹੁਣ ਤੁਹਾਡਾ ਫਰਜ਼ ਕੀ ਹੈ? ਅਸੀਂ ਆਪਣਾ ਫਰਜ਼ ਨਿਭਾਤਾ, ਤੁਹਾਡੇ ਵਾਸਤੇ ਸਸਤੇ ਲਿਆਂਦੇ ਕਰਤੇ ਸੂਟ। ਤੀਆਂ ਦਾ ਮੇਲਾ ਆ ਰਿਹਾ, ਉਹਨੂੰ ਮੱਦੇਨਜ਼ਰ ਦੇਖਦੇ ਹੋਏ ਤੁਹਾਡਾ ਸਿਰਫ ਫਰਜ਼ ਇੰਨਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜਿੰਨਾ ਕਰ ਸਕਦੇ ਆ। ਸਾਰਿਆਂ ਦੇ ਫੋਨਾਂ 'ਚ ਆਹ ਵੀਡੀਓ ਪਹੁੰਚਾ ਦਿਓ। ਇਹ ਮੇਰੀ ਸਮਝ ਲਓ ਤੁਹਾਨੂੰ ਇੱਕ ਰਿਕੁਐਸਟ ਹੈ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਸਭ ਨੂੰ ਦੱਸੋ ਕਿ Mavi Di Hatti 'ਚ ਸੇਲ ਲੱਗ ਚੁੱਕੀ ਆ ਤੀਆਂ ਦੇ ਮੇਲੇ ਦੀ। ਕਢਾਈ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਵਾਲੇ ਮਿਲ ਰਹੇ ਆ ਸਿਰਫ ਹਜ਼ਾਰ ਹਜ਼ਾਰ ਰੁਪਏ 'ਚ। ਲਓ ਜੀ, ਦੋ ਕਲਰ ਇਹ 'ਚ। ਇਹਦੀ ਬਾਜੂ ਵੀ ਦੇਖੋ, ਬਾਜੂ ਵੀ ਚੈੱਕ ਕਰਾ ਦਿਓ। ਆ ਬਾਜੂ ਤੇ ਕਢਾਈ ਕੀਤੀ ਹੋਈ ਆ, ਪੱਲੇ ਤੇ ਕਢਾਈ ਆ। ਆ ਲਓ, ਦੋ ਕਲਰ ਆ ਇਹਦੇ ਵਿੱਚ। ਚੱਕੋ ਅਗਲਾ ਡਿਜ਼ਾਈਨ ਥ੍ਰੈਡ ਵਰਕ ਦੇ ਵਿੱਚ। ਆ ਲਓ ਜੀ, ਕਰੋ ਚੈੱਕ, ਸਾਰਾ ਥ੍ਰੈਡ ਵਰਕ ਕੀਤਾ ਹੋਇਆ, ਸਾਰਾ ਲੈ ਕੇ ਫਰੰਟ ਘੇਰੇ ਤੱਕ ਐਨ ਪੂਰਾ। ਮੈਂ ਕਹਿੰਦਾ ਵੀ ਕੋਈ ਉਹ ਛੱਡੀ ਵੀ ਨਹੀਂ, ਕੋਈ ਕਮੀ ਨਹੀਂ ਛੱਡੀ ਵੀ। ਦੁਪੱਟਾ ਵੀ ਬੜਾ ਘੈਂਟ ਆ, ਦੇਖਿਓ। ਆ ਲਓ, ਆ ਦੁਪੱਟਾ ਵੀ ਚੈੱਕ ਕਰ ਸਕਦੇ ਹੋ ਤੁਸੀਂ। ਆ ਲਓ, ਦੇਖੋ ਦੁਪੱਟਾ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ। ਲਓ, ਕਲਰ ਚੈੱਕ ਕਰ ਲਓ, ਦੋ ਕਲਰ ਆ ਇਹਦੇ ਵਿੱਚ। ਠੀਕ ਹੈ ਜੀ। ਆ ਲਓ, ਸ਼ਾਟ ਖਿੱਚ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ ਜਿਹਨੇ ਆਨਲਾਈਨ ਆਰਡਰ ਕਰਨਾ। ਠੀਕ ਹੈ ਜੀ। ਆ ਲਓ, ਹੁਣ ਅਗਲਾ ਡਿਜ਼ਾਈਨ ਚੈੱਕ ਕਰ ਲਓ। ਲਓ ਜੀ, ਦੇਖੋ, ਹਜ਼ਾਰ ਹਜ਼ਾਰ ਰੁਪਏ ਦੀ ਰੇਂਜ suit ਮਿਲ ਰਹੇ ਆ, ਤੁਹਾਡਾ ਫਾਇਦਾ ਹੋ ਰਿਹਾ। ਬਸ ਆ ਜਾਓ ਤੁਸੀਂ Mavi Di Hatti, ਜਲਦੀ ਤੋਂ ਜਲਦੀ ਸੂਟ ਲੈ ਜਾਓ ਜਿਹੜਾ ਵੀ ਸੋਹਣਾ ਲੱਗਦਾ। ਆਹ ਦੇਖੋ ਦੁਪੱਟਾ, ਲਓ ਜੀ, ਪੂਰੇ ਲੰਬੇ ਚੌੜੇ ਦੁਪੱਟੇ ਆ, ਨਹੀਂ ਮਿਲਣੇ ਇਸ ਰੇਂਜ ਦੇ ਵਿੱਚ। ਆ ਲਓ, ਕਲਰ ਦੇਖ ਲਓ ਇਹਦੇ, ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਹੈ ਜੀ। ਲਓ ਜੀ, ਤਿੰਨ ਕਲਰ, ਤਿੰਨੇ ਕਲਰ ਐਨ ਸੁਪਰ ਡੂਪਰ ਹਿੱਟ ਹੈ। ਠੀਕ ਹੈ ਜੀ, ਚੱਕੋ ਅਗਲਾ ਡਿਜ਼ਾਈਨ। ਬਾ ਵੀਡੀਓ ਨੂੰ ਕਰ ਦੋ ਹੁਣ ਸ਼ੇਅਰ, ਟਾਈਮ ਨਾ ਲਾਇਓ, ਲਾਈਕ ਵੀ ਕਰੋ, ਕਮੈਂਟ ਕਰਕੇ ਦੱਸਿਓ ਰੇਟ ਕਿੱਦਾਂ ਦੇ ਲੱਗੇ।
ਆ ਲਓ, ਹੈਗਾ ਕੋਈ ਮੁਕਾਬਲਾ? ਦੇਖੋ, ਬਲੈਕ ਕਢਾਈ ਕੀਤੀ ਹੋਈ ਹੈ, ਕੁਝ ਵੱਖਰਾ ਜਾਂ ਅਲੱਗ ਜਿਹੀ ਚੀਜ਼ ਹੈ। ਆ ਲਓ, ਆ ਬਾਜੂ ਤੇ ਵਰਕ ਹੈ, ਬਹੁਤ ਸੋਹਣੀ ਆਈਟਮ ਹੈ। ਠੀਕ ਹੈ ਜੀ, ਦੁਪੱਟਾ ਪਿਓਰ ਦਾ ਏ, ਕਢਾਈ ਕੀਤੀ ਹੋਈ ਹੈ ਸਾਰੇ, ਮਤਲਬ ਕੱਟ ਵਰਕ ਵਾਲੀ। ਆ ਲਓ, ਇਹਦੇ ਵਿੱਚ ਆਹ ਕਲਰ ਆ ਜਾਣਗੇ। ਆ ਲਓ, ਇੱਕ ਆਹ ਡਿਜ਼ਾਈਨ ਅਲੱਗ ਆ ਜਾਏਗਾ, ਮਤਲਬ ਡਿਫਰੈਂਟ ਅਲੱਗ ਜਿਹਾ ਡਿਜ਼ਾਈਨ ਹੈ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਉਣਾ ਹੈ ਮੈਂ ਮਸਲੀਨ ਦੇ ਵਿੱਚ ਡਿਜ਼ਾਈਨ। ਆ ਲਓ, ਆ ਜਿਹੜੇ ਪਹਿਲਾਂ ਸੀਗੇ ਜਾਮ ਕਾਟਨ ਸੀਗੇ ਇੱਕ ਹਜ਼ਾਰ ਦੀ ਰੇਂਜ, ਹੁਣ ਆਪਾਂ ਤੁਹਾਨੂੰ ਮਸਲੀਨ ਦਿਖਾਉਣੀ ਹੈ ਇੱਕ ਹਜ਼ਾਰ ਦੀ ਰੇਂਜ 'ਚ। ਆ ਲਓ, ਜਿਹੜੇ ਸੂਟ ਪੰਦਰਾਂ ਸੌ ਸੋਲਾਂ ਸੌ ਮਾਰਕੀਟ 'ਚ ਵਿਕਦੇ ਆ, ਅਸੀਂ ਵੀ ਖੁਦ ਵੇਚੇ ਆ। ਹੁਣ ਤੁਹਾਡੇ ਫਾਇਦੇ ਵਾਸਤੇ ਆਪਾਂ ਡਿਸਕਾਊਂਟ ਲਾਤਾ ਹਜ਼ਾਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਲਓ ਚੱਕੋ ਮਸਲੀਨ, ਪਿਓਰ ਮਸਲੀਨ ਨਾਲ ਪਿਓਰ ਦਾ ਦੁਪੱਟਾ। ਲਓ ਜੀ, ਕਰੋ ਚੈੱਕ ਦੁਪੱਟਾ ਵੀ। ਆ ਲਓ, ਕਲਰ ਦੇਖੋ, ਤਿੰਨ ਕਲਰ, ਤਿੰਨੇ ਕਲਰ ਬੜੇ ਘੈਂਟ, ਸੁਪਰ ਡੂਪਰ ਹਿੱਟ। ਲਓ ਜੀ, ਆ ਲਓ, ਅਗਲਾ ਡਿਜ਼ਾਈਨ ਫੇਰ ਜਾਮ ਕਾਟਨ ਦੇ ਉੱਤੇ ਆ ਗਿਆ। ਜਾਮ ਕਾਟਨ ਦੇ ਵਿੱਚ ਹੈਂਡ ਵਰਕ ਦੇ ਨਾਲ ਦੇਖੋ, ਘੇਰੇ ਤੇ ਹੈਂਡ ਵਰਕ ਵੀ ਕੀਤਾ ਹੋਇਆ, ਥ੍ਰੈਡ ਵਰਕ ਵੀ ਕੀਤਾ ਹੋਇਆ। ਦੁਪੱਟਾ ਹੈਗਾ ਇਹਦਾ ਪੇਂਟ ਵਾਲਾ, ਬੜਾ ਸੋਹਣਾ। ਗਰੰਟੀ ਨਾਲ ਕਹਿ ਸਕਦਾ ਇਸ ਰੇਂਜ ਤੁਹਾਨੂੰ ਸੂਟ ਨਹੀਂ ਮਿਲਣੇ ਹੈਗੇ। ਸੋ ਆਪਣਾ ਫਾਇਦਾ ਕਰਾਉਣਾ ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ ਬਸ Mavi Di Hatti ਤੇ। ਆ ਲਓ, ਕਲਰ ਚੈੱਕ ਕਰ ਲਓ, ਕਲਰ ਵੀ ਬੜੇ ਘੈਂਟ ਘੈਂਟ ਹੈ। ਆ ਲਓ, ਚਾਰ ਕਲਰ, ਚਾਰੇ ਕਲਰ ਬੜੇ ਘੈਂਟ, ਸੁਪਰ ਡੂਪਰ। ਜਾਮ ਕਾਟਨ ਕਹਿ ਰਹੇ ਆ ਤਾਂ ਪਿਓਰ ਜਾਮ ਕਾਟਨ ਆ ਜੀ, ਪਿਓਰ ਕਾਟਨ, ਦੁਪੱਟਾ ਪਿਓਰ ਦਾ ਪੇਂਟ ਕੀਤਾ ਹੋਇਆ, ਫੋਰ ਸਾਈਡ ਲੈਸ ਲੱਗੀ ਵੀ। ਸਿਰਫ ਹਜ਼ਾਰ ਰੁਪਏ ਚ ਨਹੀਂ ਮਿਲਣਾ, ਗਾਰੰਟੀ ਹੈ ਮੇਰੀ, ਨਹੀਂ ਮਿਲਣਾ ਕਿਤੋਂ ਵੀ ਤੁਹਾਨੂੰ। ਸੋ ਇਸ ਲਈ ਜਲਦੀ ਤੋਂ ਜਲਦੀ ਆ ਜਾਓ ਬਸ Mavi Di Hatti ਤੇ। ਆ ਲਓ, ਅਗਲਾ ਡਿਜ਼ਾਈਨ ਵੀ ਜਾਮ ਕਾਟਨ ਤੇ ਆ ਗਿਆ। ਲੋ, ਮੇਰੀਆਂ ਭੈਣਾਂ ਦਾ ਬਸ ਆਪਾਂ ਨੇ ਫਾਇਦਾ ਕਰਨਾ। ਲਓ ਜੀ, ਇਹ ਤੀਜ ਤੀਆਂ ਨੂੰ ਸਪੈਸ਼ਲ ਆਪਾਂ ਮੱਦੇਨਜ਼ਰ ਰੱਖਦੇ ਹੋਏ ਵੀਡੀਓ ਬਣਾਈ ਆ। ਲਓ ਚੈੱਕ ਕਰ ਲਓ, ਘੇਰੇ ਦੇ ਉੱਤੇ ਦੇਖੋ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਉਸ ਤੋਂ ਬਾਅਦ ਆ ਲਓ, ਦੁਪੱਟਾ ਆ ਗਿਆ। ਕਿਸੇ ਨੇ ਵਿਆਹ ਸ਼ਾਦੀਆਂ ਵਾਸਤੇ ਵੀ ਦੇਣ ਲੈਣ ਵਾਸਤੇ ਲੈਣੇ ਹੋਣ, ਉਹ ਵੀ ਆਪਣੇ ਕੋਲ ਆ ਸਕਦਾ। ਆਪਣੇ ਕੋਲ ਢਾਈ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਢਾਈ ਸੌ ਤੋਂ ਲੈ ਕੇ ਉੱਪਰ ਜਿੰਨਾ ਮਰਜ਼ੀ। ਔਰ ਸਾਡਾ ਵਾਅਦਾ ਤੁਹਾਡੇ ਨਾਲ, ਪੂਰੀ ਮਾਰਕੀਟ ਨਾਲੋਂ ਤੁਹਾਨੂੰ ਆਪਾਂ ਪ੍ਰਾਈਸ ਘੱਟ ਦਵਾਂਗੇ। ਸਾਰੀ ਮਾਰਕੀਟ ਨਾਲੋਂ ਤੁਹਾਨੂੰ ਰੇਟ Mavi Di Hatti ਤੇ ਰੇਟ ਘੱਟ ਮਿਲੂਗਾ, ਚੀਜ਼ ਵਧੀਆ ਮਿਲੂਗੀ। ਜਿੱਦਾਂ ਦਾ ਸੂਟ ਤੁਸੀਂ ਕਹੋਗੇ ਉਦਾਂ ਦਾ ਸੂਟ ਤੁਹਾਨੂੰ ਅਸੀਂ ਦੇ ਦਾਂਗੇ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ ਮਸਲੀਨ ਦੇ ਉੱਤੇ। ਹੂੰ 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 ਆ ਲਓ ਜੀ, ਬਸ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਟੇਟਸ ਤੇ ਲਾ ਲਓ ਤੇ ਜਿੰਨਾ ਸ਼ੇਅਰ ਕਰ ਸਕਦੇ ਆ ਸ਼ੇਅਰ ਕਰ ਦਿਓ, ਆਪਣੀ ਫੇਸਬੁੱਕ ਤੇ ਵੀ, ਇੰਸਟਾ ਤੇ ਵੀ ਤੇ YouTube ਤੇ ਵੀ। ਇਸ ਸੂਟ ਦੀ ਖਾਸੀਅਤ ਹੈ ਇਹਦੀ ਬਾਜੂ ਤੇ ਮੂਹਰੀ ਆ ਲਓ, ਆ ਮੂਹਰੀ ਹੈ, ਆ ਬਾਜੂ ਹੈ, ਠੀਕ ਹੈ ਜੀ। ਦੁਪੱਟਾ ਆ ਗਿਆ, ਆ ਦੇਖੋ ਦੁਪੱਟਾ ਐਦਾਂ ਕੱਟ, ਐਦਾਂ ਸਾਰੇ ਦੁਪੱਟੇ ਤੇ ਕਢਾਈ ਕੀਤੀ ਹੋਈ ਆ, ਠੀਕ ਆ ਜੀ। ਵੀਡੀਓ ਜ਼ਿਆਦਾ ਹੀ ਲੰਬੀ ਨਾ ਹੋ ਜਾਵੇ, ਇਸ ਕਰਕੇ ਮੈਂ ਦੁਪੱਟੇ ਨਹੀਂ ਖੋਲ ਰਿਹਾ। ਆਹ ਦੇਖੋ ਇੱਕ ਕਲਰ ਆ, ਇਹ ਦੋ ਕਲਰ ਹੈ ਇਹਦੇ ਵਿੱਚ, ਠੀਕ ਹੈ ਜੀ। ਹੁਣ ਆ ਗਿਆ ਅਗਲਾ ਡਿਜ਼ਾਈਨ। ਆ ਲਓ ਅਗਲਾ ਡਿਜ਼ਾਈਨ ਚੈੱਕ ਕਰੋ, ਕਿਆ ਬਾਤ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਧਾਗੇ ਦਾ ਕੰਮ ਹੈ, ਤਿੱਲੇ ਦਾ ਕੰਮ ਹੈ ਤੇ ਹਲਕਾ ਜਿਹਾ ਹੈਂਡ ਦਾ ਵੀ ਟੱਚ ਦਿੱਤਾ ਹੋਇਆ, ਕੁਝ ਅਲੱਗ ਵੱਖਰਾ ਜਿਹਾ ਡਿਜ਼ਾਈਨ ਹੈ। ਆ ਲਓ ਦੁਪੱਟਾ ਵੀ ਬੜਾ ਸੋਹਣਾ ਹੈ, ਪੂਰਾ ਲੰਬਾ ਚੌੜਾ। ਆ ਲਓ ਜੀ, ਕਢਾਈ ਕੀਤੀ ਹੋਈ ਆ ਦੁਪੱਟੇ ਤੇ, ਔਰ ਸਾਈਜ਼ ਪੂਰਾ ਦੁਪੱਟੇ ਦਾ ਢਾਈ ਮੀਟਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕਲਰ ਚੈੱਕ ਕਰ ਲਓ, ਕਲਰ ਵੀ ਪੂਰੇ ਟ੍ਰੈਂਡਿੰਗ ਆ। ਪਰਪਲ ਆ ਗਿਆ, ਵਾਈਨ ਆ ਗਿਆ, ਦੋ ਕਲਰ ਆ ਜੀ ਇਹਦੇ ਵਿੱਚ, ਦੋਨੋਂ ਕਲਰ ਸੋਹਣੇ ਆ, ਜਿਹੜਾ ਮਰਜ਼ੀ ਮੰਗਾ ਲਓ ਜੀ ਆਨਲਾਈਨ ਆਰਡਰ ਕਰਨਾ, ਠੀਕ ਹੈ ਜੀ। ਆਹ ਲਓ ਹੁਣ ਅਗਲਾ ਡਿਜ਼ਾਈਨ ਵੀ ਬੜਾ ਘੈਂਟ ਹੈ, ਇਹ ਵੀ ਪਿਓਰ ਮਸਲੀਨ ਦੇ ਉੱਤੇ ਆ। ਮਸਲੀਨ ਤਾਂ ਹੁਣ ਇੰਨੀ ਵਿਕਣੀ ਆ, ਬਸ ਤੁਸੀਂ ਪੁੱਛੋ ਨਾ, ਬਸ ਆ ਜਾਓ ਤੁਸੀਂ ਲੈ ਜਾਓ ਸੂਟ ਜਿਹੜਾ ਤੁਹਾਨੂੰ ਪਸੰਦ ਹੈ। ਘੇਰੇ ਦੇ ਉੱਤੇ ਵਰਕ, ਡਿਜ਼ਾਈਨ ਬਹੁਤ ਸੋਹਣਾ। ਉਸ ਤੋਂ ਬਾਅਦ ਆ ਗਿਆ ਦੁਪੱਟਾ, ਦੁਪੱਟਾ ਵੀ ਇਦਾਂ ਕੱਟ ਵਰਕ ਵਾਲਾ, ਬੜਾ ਘੈਂਟ। ਲਓ ਜੀ ਕਲਰ ਦੇਖੋ, ਤਿੰਨ ਕਲਰ, ਤਿੰਨੇ ਕਲਰ ਜਿਹੜੇ ਅੱਜ ਕੱਲ ਚੱਲ ਰਹੇ ਆ। ਰੈੱਡ ਕਲਰ ਆ ਗਿਆ, ਆ ਲਓ ਅਗੇਨ ਪਰਪਲ ਕਲਰ ਆ ਗਿਆ। ਤੀਆਂ ਨੂੰ ਇਦਾਂ ਹੀ ਕਲਰ ਪੈਣੇ ਆ, ਅੱਗੇ ਪਾਉਂਦੇ ਹੁੰਦੇ ਤੇ ਸਿਰਫ ਕੱਲਾ ਰੈੱਡ ਕਲਰ ਤੀਆਂ ਨੂੰ, ਬਟ ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਹੁਣ ਹਰ ਇੱਕ ਕਲਰ ਚੱਲਦਾ, ਜਿਹੜਾ ਮਰਜ਼ੀ ਕਲਰ ਲੈ ਲਓ, ਹੁਣ ਸਾਰੇ ਹੀ ਚੱਲਦੇ ਆ ਕਲਰ, ਠੀਕ ਹੈ ਜੀ। ਲਓ ਜੀ ਤੁਸੀਂ ਸਾਰੀ ਵੀਡੀਓ ਦੇਖੀ, ਤੁਹਾਡਾ ਦਿਲ ਅਤੇ ਅਗਲੀ ਵੀਡੀਓ ਆਪਾਂ ਜਲਦ ਲੈ ਕੇ ਜਾਵਾਂ ਲੈ ਕੇ ਆਵਾਂਗੇ। ਜਿੰਨਾ ਜ਼ਿਆਦਾ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓਗੇ, ਉਨੀ ਜਲਦ ਆਪਾਂ ਅਗਲੀ ਵੀਡੀਓ ਲੈ ਕੇ ਆਉਂਗੇ। ਆ ਦੇਖੋ ਜੌ ਆ ਪਏ ਆ ਜਾਰਜੱਟ ਦੇ ਸੂਟਾਂ ਦੀ ਵੀਡੀਓ ਪਾਉਂਗੇ ਆਪਾਂ, ਜਿਹੜੇ ਬਾਈ ਬਾਈ ਪੱਚੀ ਪੱਚੀ ਸੌ ਵਾਲੇ ਸੂਟ ਤੇ ਤੁਹਾਨੂੰ ਕੋਈ ਬਾਰਾਂ ਸੌ ਦਾ, ਕੋਈ ਤੇਰਾਂ ਸੌ ਦਾ, ਕੋਈ ਹਜ਼ਾਰ ਦਾ, ਕੋਈ ਪੰਦਰਾਂ ਸੌ ਦਾ, ਐਵੇਂ ਹੈਂਡ ਵਰਕ ਵਾਲੇ ਸੂਟ। ਉਹ ਉਦੋਂ ਪਊਗੀ ਵੀਡੀਓ ਜਦੋਂ ਤੁਸੀਂ ਇਸ ਵੀਡੀਓ ਨੂੰ ਵਧੀਆ ਪਿਆਰ ਦਿਓਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ। ਉਸ ਤੋਂ ਬਾਅਦ ਜਲਦੀ ਤੋਂ ਜਲਦੀ ਆ ਜਾਰਜੱਟ ਦੀ ਵੀਡੀਓ ਲੈ ਕੇ ਆਉਂਗੇ। ਲਓ ਜੀ ਹੁਣ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵਾ, ਸਬਸਕ੍ਰਾਈਬ ਕਰ ਲਓ, ਇੰਸਟਾ ਤੇ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ। ਤੇ ਜਿਹੜਾ ਸਾਨੂੰ ਇੰਸਟਾ ਤੇ ਫੋਲੋ ਕਰੂਗਾ, ਅਸੀਂ ਆਪਣੇ ਫੋਲੋਅਰਾਂ ਨੂੰ ਗਿਫਟ ਵੀ ਦੇਣੇ ਸਟਾਰਟ ਕਰਨੇ ਆ। ਹੁਣ ਹਰ ਇੱਕ ਫੋਲੋਅਰ ਨੂੰ ਗਿਫਟ ਮਿਲੂਗਾ ਜਿਹੜਾ ਸਾਨੂੰ ਫੋਲੋ ਕਰੂਗਾ, ਠੀਕ ਹੈ ਜੀ। ਵਧੀਆ ਤੋਂ ਵਧੀਆ ਸੂਟ ਗਿਫਟ ਦਵਾਂਗੇ। ਲਓ ਜੀ ਹੁਣ ਜ਼ਿਆਦਾ ਟਾਈਮ ਲਾਉਂਦਾ ਤੁਹਾਡੇ ਤੋਂ ਲੈਣਾ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਆ ਰੋਡ ਕੁਰਾਲੀ ਲਾਈਟਾਂ ਵੱਲ ਤੋਂ ਆ ਰਿਹਾ, ਆਪਣੀ ਸ਼ਾਪ ਦੇ ਬਿਲਕੁਲ ਸਾਹਮਣੇ ਆ ਮੋਰ ਵਾਲਿਆਂ ਦੀ ਸੁਪਰ ਮਾਰਕੀਟ ਤੇ ਰਵਾ ਵਾਲਿਆਂ ਦੀ ਐਚਪੀ ਗੈਸ ਏਜੰਸੀ। ਆ ਰੋਡ ਮੋਰਿੰਡਾ ਸ਼ਹਿਰ ਨੂੰ ਚਲੇ ਗਿਆ। ਮੋਰਿੰਡਾ ਰੋਡ ਕੁਰਾਲੀ ਦੇ ਵਿੱਚ ਆਪਣੀ ਦੁਕਾਨ ਹੈ ਜੀ। ਰੋਡ ਮੋਰਿੰਡਾ ਏ, ਸ਼ਹਿਰ ਕੁਰਾਲੀ ਹੈ।